ਜਾਸੂਸ ਜਸਬੀਰ ਸਿੰਘ ਦੀ ਜਸਬੀਰ ਸਿੰਘ ਤੇ ਜੋਤੀ ਮਲਹੋਤਰਾ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜਸਬੀਰ ਤੇ ਜੋਤੀ ਦਾ ਇਕੱਠਿਆਂ ਦਾ ਇੱਕ ਵੀਡੀਓ ਸਾਹਮਣੇ ਆਇਆ। ਜੀ ਹਾਂ, ਦੋਨਾਂ ਨੂੰ ਹੀ ਜਾਸੂਸੀ ਦੇ ਮਾਮਲਿਆਂ ਵਿੱਚ ਵੱਖ-ਵੱਖ ਮੌਕਿਆਂ ਤੇ ਗ੍ਰਿਫਤਾਰ ਕੀਤਾ ਗਿਆ, ਦੋਨਾਂ ਦਾ ਰਿਮਾਂਡ ਵੀ ਜਿਹੜਾ ਹੈ ਲਿਆ ਗਿਆ। ਲੇਕਿਨ ਹੁਣ ਇੱਕ ਅਹਿਮ ਜੋ ਜਾਣਕਾਰੀ ਮਿਲ ਰਹੀ ਹੈ, ਜਸਬੀਰ ਤੇ ਜੋਤੀ ਦਾ ਇਕੱਠਿਆਂ ਦਾ ਇੱਕ ਵੀਡੀਓ ਸਾਹਮਣੇ ਆਇਆ। ਪਾਕਿਸਤਾਨ ਦੇ ਵਿੱਚ ਟ੍ਰੇਨ ਦੇ ਅੰਦਰ ਸਫ਼ਰ ਕਰਦੇ ਨਜ਼ਰ ਆਏ ਨੇ ਇਹ ਦੋਵੇਂ। ਜਾਸੂਸੀ ਦੇ ਮਾਮਲੇ ਵਿੱਚ ਜਸਬੀਰ ਤੇ ਜੋਤੀ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਔਰ ਇਸ ਵਿਚਕਾਰ ਲਗਾਤਾਰ ਇਹਨਾਂ ਦੋਹਾਂ ਤੇ ਜੋ ਸ਼ਿਕੰਜਾ ਕੱਸਿਆ ਗਿਆ, ਦੋਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਾਸੂਸੀ ਦੇ ਇਲਜ਼ਾਮਾਂ ਦੇ ਵਿੱਚ। ਇਸ ਤੋਂ ਪਹਿਲਾਂ ਜੋਤੀ ਮਲਹੋਤਰਾ ਦੇ ਅੱਜ ਜਿਹੜਾ ਹੈ ਰਿਮਾਂਡ ਵੀ ਲਿਆ ਗਿਆ ਹੈ, ਉਹਤੇ ਜਸਬੀਰ ਨੂੰ ਵੀ ਜੋ ਕਾਬੂ ਕੀਤਾ ਗਿਆ ਜਾਸੂਸੀ ਦੇ ਇਲਜ਼ਾਮਾਂ ਦੇ ਵਿੱਚ, ਤੇ ਤਮਾਮ ਜਿਹੜੀ ਹੈ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤੇ ਹੁਣ ਜਸਬੀਰ ਤੇ ਜੋਤੀ ਦਾ ਇਕੱਠਿਆਂ ਦਾ ਵੀਡੀਓ ਸਾਹਮਣੇ ਆਇਆ ਹੈ। ਦਲਜੀਤ ਸਾਡੇ ਨਾਲ ਜੁੜੇ ਨੇ। ਦਲਜੀਤ, ਜਿਸ ਤਰ੍ਹਾਂ ਦੇ ਨਾਲ ਲਗਾਤਾਰ ਜਸਬੀਰ ਦੀ ਗੱਲ ਕਰ ਲਈਏ ਜਾਂ ਜੋਤੀ ਮਲਹੋਤਰਾ ਦੀ ਗੱਲ ਕਰੀਏ, ਹੋਰ ਵੀ ਕਈ ਲੋਕ ਜਿਨ੍ਹਾਂ ਦੇ ਉੱਪਰ ਇਲਜ਼ਾਮ ਨੇ ਪਾਕਿਸਤਾਨ ਲਈ ਜਾਸੂਸੀ ਕਰਨ ਦੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਲੇਕਿਨ ਹੁਣ ਇੱਥੇ ਦੋਹਾਂ ਦੀ ਇਕੱਠਿਆਂ ਦੀ ਵੀਡੀਓ ਵਾਇਰਲ ਹੋ ਰਹੀ ਹੈ।
Mohali special state operation cell ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀਗਾ। ਪਹਿਲਾਂ ਇਹਨੂੰ ਜਿਹੜਾ ਹੈਗਾ ਤਿੰਨ ਦਿਨ ਦੇ ਪੁਲਿਸ ਰਿਮਾਂਡ ਤੇ ਲਿਆ ਸੀਗਾ, ਫਿਰ ਉਹ ਤੋਂ ਬਾਅਦ ਫਿਰ ਜਿਹੜਾ ਹੈਗਾ ਦੋ ਦਿਨ ਦੇ ਪੁਲਿਸ ਰਿਮਾਂਡ ਤੋਂ ਬਾਅਦ ਅੱਜ ਜਿਹੜਾ ਹੈਗਾ ਦੁਪਹਿਰ ਤੋਂ ਬਾਅਦ ਉਹਨੂੰ ਜਿਹੜਾ ਹੈਗਾ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਜੋ ਪੁੱਛਗਿੱਛ ਦੌਰਾਨ ਖੁਲਾਸੇ ਹੋਏ ਹੈਗੇ, ਉਹਦੇ ਵਿੱਚ ਜੋ ਪੁਲਿਸ ਦਾ ਕਹਿਣਾ ਸੀਗਾ ਕਿ ਇੱਕ ਤਾਂ ਡੇਢ ਸੌ ਦੇ ਕਰੀਬ ਜਿਹੜੇ ਹੈਗੇ ਇਹਦੇ ਫੋਨ ਨੰਬਰ ਮਿਲੇ, ਪਾਕਿਸਤਾਨ ਦੇ ਫੋਨ ਨੰਬਰ ਮਿਲੇ ਆ, ਉਹ ਵੈਰੀਫਾਈ ਕਰਨੇ ਆ। ਇਹ ਤੋਂ ਇਲਾਵਾ ਹੋਰ ਜਿਹੜੇ ਪਾਕਿਸਤਾਨ ਦੇ ਜਿਹੜੇ ਅਧਿਕਾਰੀ ਹੈ ਉਹਨਾਂ ਨਾਲ ਲਿੰਕ ਹੈਗੇ, ਉਹਨਾਂ ਦੇ ਨਾਲ ਜਿਹੜਾ ਹੈਗਾ ਉਹਦੇ ਬਾਰੇ ਪਤਾ ਕਰਨਾ, ਤੇ ਜਿਹੜਾ ਇਹਦਾ ਮੋਬਾਈਲ ਫੋਨ ਹੈ ਤੇ ਜਿਹੜਾ ਇਹਦਾ ਲੈਪਟਾਪ ਹੈਗਾ ਉਹਦਾ ਜਿਹੜਾ ਹੈਗਾ ਡਾਟਾ ਰਿਕਵਰ ਕਰਨਾ ਹੈਗਾ। ਇਹ ਕਹਿ ਕੇ ਜਿਹੜਾ ਹੈਗਾ ਪੁਲਿਸ ਵੱਲੋਂ ਜਿਹੜਾ ਹੈਗਾ ਰਿਮਾਂਡ ਲਿੱਤਾ ਗਿਆ ਸੀਗਾ। ਤੇ ਹੁਣ ਕਈ ਜਿਹੜੇ ਹੈਗੇ ਵੀਡੀਓ ਇਹਦੇ ਫੋਨ ਤੋਂ ਜਿਹੜੀਆਂ ਪੁਲਿਸ ਨੂੰ ਜਿਹੜੀਆਂ ਬਰਾਮਦ ਹੋਈਆਂ, ਜਿਵੇਂ ਕਿ ਆਹ ਤੁਸੀਂ ਇੱਕ ਵੀਡੀਓ ਵੀ ਦੇਖ ਸਕਦੇ ਹੋ, ਇਹ ਪੁਰਾਣੀ ਜਿਹੜੀ ਜੋਤੀ ਮਲਹੋਤਰਾ ਹੈ ਜਿਹਨੂੰ ਹਰਿਆਣਾ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀਗਾ, ਉਹਦੇ ਨਾਲ ਵੀ ਇਹਦਾ ਜਿਹੜਾ ਹੈਗਾ ਲਿੰਕ ਪਾਇਆ ਗਿਆ ਹੈਗਾ। ਹੁਣ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਪੰਜਾਬ ਪੁਲਿਸ ਜੋਤੀ ਮਲਹੋਤਰਾ ਦੇ ਨੂੰ ਵੀ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ, ਉਹਦੇ ਨਾਲ ਵੀ ਜਿਹੜਾ ਪੁੱਛਗਿੱਛ ਕਰੇ ਤੇ ਕਈ ਹੋਰ ਖੁਲਾਸੇ ਹੋਣ ਦੀ ਉਮੀਦ ਹੈ। ਤੋਂ ਅੱਜ ਦੁਪਹਿਰ ਤੋਂ ਬਾਅਦ ਜਿਹੜਾ ਹੈਗਾ ਇਸ ਨੂੰ ਜਸਵੀਰ ਸਿੰਘ ਨੂੰ ਅਦਾਲਤ ਦੇ ਵਿੱਚ ਜਿਹੜਾ ਪੇਸ਼ ਕੀਤਾ ਜਾਵੇਗਾ।
ਬਿਲਕੁਲ, ਇੱਥੇ ਜਸਬੀਰ ਨੂੰ ਪੇਸ਼ ਕੀਤਾ ਜਾਏਗਾ, ਕੀ ਕੁਝ ਅੱਗੇ ਰਿਮਾਂਡ ਲਿਆ ਜਾਂਦਾ ਹੈ ਦੇਖਣਾ ਅਹਿਮ ਰਹੇਗਾ। ਲੇਕਿਨ ਇਸ ਵਿਚਕਾਰ ਜਿਸ ਤਰ੍ਹਾਂ ਦੇ ਨਾਲ ਇੱਕ ਕਨੈਕਸ਼ਨ ਦੋਹਾਂ ਦਾ ਪਹਿਲਾਂ ਸਾਹਮਣੇ ਆਇਆ, ਹਾਲਾਂਕਿ ਦੋਨਾਂ ਦੀ ਗ੍ਰਿਫਤਾਰੀ ਅੱਡ-ਅੱਡ ਵੇਲੇ ਹੋਈ ਹੈ, ਲੇਕਿਨ ਹੁਣ ਇਹ ਕਨੈਕਸ਼ਨ ਜਿਹੜਾ ਹੈ ਮਿਲਦਾ ਨਜ਼ਰ ਆਇਆ ਹੈ, ਨਾ ਸਿਰਫ ਫੋਨਸ ਦੇ ਜ਼ਰੀਏ ਬਲਕਿ ਹੁਣ ਜਿਹੜੀ ਵੀਡੀਓ ਹੈ ਉਹ ਵੀ ਸਾਫ਼ ਦਰਸਾਉਂਦੀ ਕਿਸ ਤਰ੍ਹਾਂ ਪਾਕਿਸਤਾਨ ਵੀ ਇਹ ਲੋਕ ਗਏ ਔਰ ਆਪਸ ਵਿੱਚ ਵੀ ਕਨੈਕਟਡ ਸੀ।
ਬਿਲਕੁਲ, ਦੇਖੋ ਰਾਧਾ, ਇਹ ਜਿਹੜੀਆਂ ਵੀਡੀਓ ਜਿਹੜੀਆਂ ਇਹ ਪੁਰਾਣੀਆਂ ਵੀਡੀਓ ਜਿਹੜੀਆਂ ਹੈਗੀਆਂ ਉਹ ਹੁਣ ਪੁਲਿਸ ਜਿਹੜੀ ਉਹਨੂੰ ਵਾਚ ਕਰ ਰਹੀ ਹੈ। ਇੱਥੋਂ ਤੱਕ ਕਿ ਜਿਹੜਾ ਇਹਦਾ ਲੈਪਟਾਪ ਜਿਹੜਾ ਮਿਲਿਆਗਾ ਉਹਦੇ ਵਿੱਚ ਕਈ ਲੋਕਾਂ ਦੇ ਪਾਸਪੋਰਟ ਵੀ ਮਿਲੇ ਨੇ, ਪਾਸਪੋਰਟ ਦੇ ਨਾਲ ਨਾਲ ਕਈਆਂ ਦੇ ਇਹਨਾਂ ਨੇ ਜਿਹੜਾ ਵੀਜ਼ੇ ਵੀ ਲਵਾਏ ਨੇ, ਉਹ ਚੀਜ਼ਾਂ ਵੀ ਜਿਹੜੀਆਂ ਹੈਗੀਆਂ ਪੁਲਿਸ ਜਿਹੜਾ ਵੈਰੀਫਾਈ ਕਰ ਰਹੀ ਹੈ। ਕੁਛ ਇਹ ਵੀ ਸਾਹਮਣੇ ਆਇਆ, ਕੁਛ ਜਿਹੜੇ ਲੈਪਟਾਪ ਦੇ ਵਿੱਚੋਂ ਕੁਛ ਬਿਲਡਿੰਗਾਂ ਦੇ ਫੋਟੋਆਂ ਮਿਲੀਆਂ ਗਈਆਂ, ਉਹ ਵੀ ਪੁਲਿਸ ਜਿਹੜੀ ਹੈਗੀ ਇਸ ਪੂਰੀ ਨੂੰ ਉਹਨੂੰ ਜਿਹੜਾ ਹੈਗਾ ਜਾਂਚ ਕਰ ਰਹੀ ਹੈ। ਇਹ ਵੀ ਦੱਸ ਦਈਏ ਕਿ ਇੱਕ ਨਾਸਰ ਢਿੱਲੋਂ ਜਿਹੜੇ ਕਿ ਪਾਕਿਸਤਾਨ ਦਾ ਸਬ ਇੰਸਪੈਕਟਰ ਹੈ, ਉਹਦਾ ਵੀ ਨਾਮ ਸਾਹਮਣੇ ਆਇਆ ਸੀ। ਹਾਲਾਂਕਿ ਉਸਨੇ ਜਿਹੜਾ ਹੈਗਾ ਕੱਲ੍ਹ ਇੱਕ ਵੀਡੀਓ YouTube ਦੇ ਉੱਪਰ ਡਾਊਨਲੋਡ ਕਰਕੇ ਜਿਹੜਾ ਹੈਗਾ ਇਹਨੂੰ ਆਪਣੇ ਆਪ ਨੂੰ ਜਿਹੜਾ ਹੈਗਾ ਬੇਕਸੂਰ ਦੱਸਿਆ ਗਿਆ ਵੀ ਇਸ ਤਰ੍ਹਾਂ ਦਾ ਕੋਈ ਉਹਦਾ ਇਸ ਤਰ੍ਹਾਂ ਦਾ ਕੋਈ ਲਿੰਕ ਨਹੀਂ ਸੀਗਾ। ਪੰਜਾਬ ਦੇ ਹੋਰ ਕਈ ਪੱਤਰਕਾਰ ਦੇ ਨਾਲ ਨਾਲ ਕਈ ਜਿਹੜੇ ਕਲਾਕਾਰ ਹੈ, ਉਹ ਵੀ ਉਹਦੇ ਸੰਪਰਕ ਦੇ ਵਿੱਚ ਹਨ। ਇਹ ਨਹੀਂ ਹੈਗਾ ਕਿ ਉਹ ਵੀ ਜਿਹੜੇ ਕਿ ਆਈਐਸਆਈ ਦੇ ਏਜੰਟ ਹੋਣਗੇ। ਉਹਨਾਂ ਵੱਲੋਂ ਜਿਹੜੇ ਇਹ ਦੋਸ਼ ਜਿਹੜੇ ਹੈਗੇ ਨਕਾਰੇ ਗਏ ਨੇ। ਪਰ ਫਿਲਹਾਲ ਪੁਲਿਸ ਅੱਜ ਜਿਹੜਾ ਹੈਗਾ ਦੁਪਹਿਰ ਤੋਂ ਬਾਅਦ ਹੁਣ ਰਿਮਾਂਡ ਜਿਹੜਾ ਦੋ ਦਿਨ ਦਾ ਲਿਆ ਸੀਗਾ, ਉਸ ਰਿਮਾਂਡ ਤੋਂ ਬਾਅਦ ਅੱਜ ਦੁਬਾਰੇ ਪੇਸ਼ ਕਰੇਗੀ ਤੇ ਹੁਣ ਦੇਖਣਾ ਹੋਏਗਾ ਕਿ ਅੱਗੇ ਇਹ ਪੁਲਿਸ ਦਾ ਰਿਮਾਂਡ ਦੀ ਮੰਗ ਕਰੇਗੀ। ਅੱਜ ਅਦਾਲਤ ਵੱਲੋਂ ਕੀ ਕਾਰਵਾਈ ਰਹਿੰਦੀ ਹੈ ਜੀ।
ਬਿਲਕੁਲ, ਕੀ ਕਾਰਵਾਈ ਰਹਿੰਦੀ ਹੈ ਔਰ ਕਿਸ ਤਰ੍ਹਾਂ ਦੇ ਨਾਲ ਅੱਗੇ ਕਨੈਕਸ਼ਨ ਜੁੜਦਾ ਹੈ, ਵਾਕਈ ਦੇਖਣਾ ਅਹਿਮ ਰਹੇਗਾ। ਬਹੁਤ ਬਹੁਤ ਸ਼ੁਕਰੀਆ ਦਲਜੀਤ ਫਿਲਹਾਲ ਦੀ ਇਸ ਸਾਰੀ ਜਾਣਕਾਰੀ ਲਈ। ਸੋ ਇੱਥੇ ਲਗਾਤਾਰ ਜਿਹੜੇ ਨੇ ਡਾਟਸ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਜਿਸ ਤਰ੍ਹਾਂ ਹੁਣ ਇੱਥੇ ਕਨੈਕਸ਼ਨ ਔਰ ਵੀਡੀਓ ਆ ਹੋਇਆ ਹੈ, ਉਹ ਵਾਇਰਲ ਹੋ ਰਹੀ ਹੈ। ਉਧਰ ਜੋਤੀ ਮਲਹੋਤਰਾ ਨੂੰ ਅੱਜ ਚੌਦਾਂ ਦਿਨਾਂ ਦੀ ਜੁਡੀਸ਼ੀਅਲ ਕਸਟਡੀ ਵਿੱਚ ਭੇਜ ਦਿੱਤਾ ਗਿਆ। ਦੱਸਦੇ ਕਿ ਹਿਸਾਰ ਅਦਾਲਤ ਵਿੱਚ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਅੱਜ ਉਸ ਦੀ ਪੇਸ਼ੀ ਹੋਈ। ਤੇਈ ਜੂਨ ਨੂੰ ਜੋਤੀ ਨੂੰ ਮੁੜ ਤੋਂ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਜਾਸੂਸੀ ਦੇ ਮਾਮਲੇ ਦੇ ਵਿੱਚ ਹੀ ਜੋਤੀ ਮਲਹੋਤਰਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਕਿਸ ਤਰ੍ਹਾਂ ਦੇ ਨਾਲ ਉਸ ਦੇ ਪਾਕਿਸਤਾਨ ਦੇ ਨਾਲ ਕਨੈਕਸ਼ਨ ਸਾਹਮਣੇ ਆਏ, ਬਕਾਇਦਾ ਉਹ ਕਿਸ ਤਰ੍ਹਾਂ ਦੇ ਨਾਲ ਪਾਕਿਸਤਾਨ ਦੇ ਸੰਪਰਕ ਵਿੱਚ ਸੀ ਔਰ ਹਿਸਾਰ ਅਦਾਲਤ ਵਿੱਚ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਅੱਜ ਉਸ ਨੂੰ ਇੱਕ ਵਾਰ ਫਿਰ ਤੋਂ ਪੇਸ਼ ਕੀਤਾ ਗਿਆ, ਜਿੱਥੇ ਕਿ ਉਸ ਨੂੰ ਤੇਈ ਜੂਨ ਨੂੰ ਹੁਣ ਮੁੜ ਤੋਂ ਕੋਰਟ ਵਿੱਚ ਪੇਸ਼ ਕੀਤਾ ਜਾਏਗਾ। ਚੌਦਾਂ ਦਿਨਾਂ ਦੀ ਜੁਡੀਸ਼ੀਅਲ ਕਸਟਡੀ ਵਿੱਚ ਉਸ ਨੂੰ ਭੇਜ ਦਿੱਤਾ ਗਿਆ। ਸੋ ਮੁਸ਼ਕਿਲਾਂ ਲਗਾਤਾਰ ਜੋਤੀ ਮਲਹੋਤਰਾ ਦੀਆਂ ਵਧੀਆਂ ਹੋਈਆਂ ਨੇ। ਜਾਸੂਸੀ ਦੇ ਮਾਮਲੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਜਦੋਂ ਉਸਦੇ ਸੋਸ਼ਲ ਮੀਡੀਆ ਤੋਂ ਇਲਾਵਾ ਉਸਦੇ ਫੋਨ ਅਤੇ ਹੋਰ ਕਨੈਕਸ਼ਨ ਖੰਗਾਲੇ ਗਏ, ਜਿਸ ਤੋਂ ਬਾਅਦ ਤਸਵੀਰ ਸਾਫ਼ ਹੋਈ ਕਿ ਕਿੰਨੀ ਵਾਰ ਉਹ ਪਾਕਿਸਤਾਨ ਵੀ ਗਈ, ਪਾਕਿਸਤਾਨ ਦੇ ਉੱਥੇ ਅਧਿਕਾਰੀਆਂ ਦੇ ਨਾਲ ਉਹ ਸੰਪਰਕ ਵਿੱਚ ਸੀ ਔਰ ਇੱਥੇ ਲਗਾਤਾਰ ਕਈ ਖੁਲਾਸੇ ਹੋਏ ਨੇ। ਫਿਲਹਾਲ ਹਿਸਾਰ ਅਦਾਲਤ ਵਿੱਚ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਜੋਤੀ ਮਲਹੋਤਰਾ ਨੂੰ ਪੇਸ਼ ਕੀਤਾ ਗਿਆ। ਸੋ ਚੌਦਾਂ ਦਿਨਾਂ ਦੀ ਜੁਡੀਸ਼ੀਅਲ ਕਸਟਡੀ ਵਿੱਚ ਜੋਤੀ ਮਲਹੋਤਰਾ ਨੂੰ ਭੇਜ ਦਿੱਤਾ ਗਿਆ। ਤੇਈ ਜੂਨ ਨੂੰ ਜੋਤੀ ਮਲਹੋਤਰਾ ਨੂੰ ਮੁੜ ਤੋਂ ਪੇਸ਼ ਕੀਤਾ ਜਾਏਗਾ। ਜਾਸੂਸੀ ਦੇ ਮਾਮਲੇ ਦੇ ਵਿੱਚ ਹੀ ਜੋਤੀ ਦੀ ਗ੍ਰਿਫਤਾਰੀ ਹੋਈ ਸੀ ਔਰ ਉਸ ਤੋਂ ਬਾਅਦ ਕਈ ਅਜਿਹੇ ਨਾਂ ਕਨੈਕਸ਼ਨ ਸਾਹਮਣੇ ਆਏ, ਜਿਨ੍ਹਾਂ ਤੇ ਵੀ ਸ਼ਿਕੰਜਾ ਫਿਰ ਕੱਸਿਆ ਗਿਆ ਔਰ ਇਹ ਕਿਸ ਤਰ੍ਹਾਂ ਆਪਸ ਵਿੱਚ ਕਨੈਕਟਡ ਸੀ ਔਰ ਪਾਕਿਸਤਾਨ ਦੇ ਨਾਲ ਇਸ ਦੇ ਜਿਹੜੇ ਸੰਪਰਕ ਸਾਹਮਣੇ ਆਏ, ਕਿਸ ਤਰ੍ਹਾਂ ਇਹ ਤਮਾਮ ਇਸ ਨੂੰ ਇਸਤੇਮਾਲ ਕੀਤਾ ਗਿਆ ਔਰ ਇੱਥੇ ਇਨਵਾਈਟ ਕੀਤਾ ਗਿਆ ਸੀ ਉਸ ਨੂੰ ਪਾਕਿਸਤਾਨ। ਸੋ ਇੱਥੇ ਲਗਾਤਾਰ ਜਾਂਚ ਜਿਹੜੀ ਕੀਤੀ ਜਾ ਰਹੀ ਹੈ, ਉਸੇ ਦੇ ਤਹਿਤ ਹੁਣ ਇੱਕ ਵਾਰ ਫਿਰ ਵੀਡੀਓ ਕਾਨਫਰੈਂਸਿੰਗ ਜ਼ਰੀਏ ਜਦੋਂ ਉਹਨੂੰ ਪੇਸ਼ ਕੀਤਾ ਗਿਆ ਤਾਂ ਚੌਦਾਂ ਦਿਨਾਂ ਦੀ ਜੁਡੀਸ਼ੀਅਲ ਰਿਮਾਂਡ ਤੇ ਉਸ ਨੂੰ ਭੇਜ ਦਿੱਤਾ ਗਿਆ। ਸੋ ਤੇਈ ਜੂਨ ਨੂੰ ਜੋਤੀ ਨੂੰ ਮੁੜ ਤੋਂ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਸੋ ਚੌਦਾਂ ਦਿਨਾਂ ਦੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਰਹੇਗੀ ਔਰ ਇਸ ਵਿਚਕਾਰ ਹੋਰ ਜਿਹੜੇ ਨੇ ਉਹ ਹੁਣ ਸਬੂਤ ਲੱਭੇ ਜਾਣਗੇ, ਕਨੈਕਸ਼ਨ ਖੰਗਾਲੇ ਜਾ ਰਹੇ ਨੇ, ਕੌਣ-ਕੌਣ ਉਸ ਦੇ ਨਾਲ ਕਨੈਕਟਡ ਰਿਹਾ, ਇਹ ਸਭ ਦੀ ਜਾਂਚ ਤਾਂ ਸ਼ੁਰੂ ਪਹਿਲਾਂ ਹੀ ਕਰ ਦਿੱਤੀ ਗਈ ਸੀ। ਉਹ ਤੇ ਹੀ ਹੁਣ ਗ੍ਰਿਫਤਾਰ ਯੂਟਿਊਬਰ Jasbir Singh ਦੇ ਨਾਲ ਵੀ ਉਸ ਦੀ ਵੀਡੀਓ ਜਿਹੜੀ ਪੁਰਾਣੀ ਹੈ ਹਾਲਾਂਕਿ ਉਹ ਸਾਹਮਣੇ ਆਈ ਹੈ।